ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਦੋਸਤੋ, ਸਿੱਧੂ ਡੇਅਰੀ ਫਾਰਮ, ਤੇ ਬਾਈ ਦਾ ਨਾਮ ਨਿਰਮਲ ਸਿੰਘ ਹੈ। ਇੱਥੇ ਵਹਿੜਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ ਰੂਟੀਨ ਦੇ ਵਿੱਚ। ਅੱਜ ਫੇਰ ਬਹੁਤ ਸਾਰੇ ਨਗ ਆ ਜਿਹੜੇ ਤੁਹਾਨੂੰ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਬੇਨਤੀ ਹਮੇਸ਼ਾ ਹੀ ਕਰੀਦੀ ਹੈ ਵੀ ਜਿਹੜਾ ਵੀ ਪਸ਼ੂ ਖਰੀਦਣਾ ਹੈ ਉਹਦੀ ਫੁੱਲ ਜਾਣਕਾਰੀ ਲੈਣਾ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ, ਉਹ ਜ਼ਰੂਰ ਕਰਿਆ ਕਰੋ। ਪਸ਼ੂ ਆ ਕੇ ਖਰੀਦਿਆ ਕਰੋ ਕੋਲ ਖੜ ਕੇ। ਵਹਿੜਾਂ ਦਾ ਜੇ ਕੋਈ ਤੁਸੀਂ ਟੈਸਟ ਕਰਾਉਣਾ ਚਾਹੁੰਦੇ ਆ ਤਾਂ ਇਹ ਖੁੱਲੀ ਛੋਟ ਹੈ, ਤੁਸੀਂ ਸੈਂਪਲ ਲੈ ਸਕਦੇ ਹੋ, ਟੈਸਟ ਕਰਵਾ ਸਕਦੇ ਹੋ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ, ਛੋਟੀਆਂ ਵਹਿੜਾਂ ਤੋਂ ਸ਼ੁਰੂਆਤ ਕਰਾਂਗੇ, ਲਾਸਟ ਉੱਤੇ ਜਿਹੜੀਆਂ ਵੱਡੀਆਂ ਵੱਛੀਆਂ ਤੁਹਾਨੂੰ ਦਿਖਾਉਂਗਾ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਫੇਰ ਸੁਖਨਾ ਕਾਫੀ ਵਹਿੜਾਂ ਆਪਣੇ ਕੋਲ।
ਹਾਂਜੀ ਹਾਂਜੀ।
ਗੱਬਣ ਹੈ ਇਹਨਾਂ ਚ ਕੋਈ?
ਗੱਬਣ ਇੱਕ ਹੈ ਜੀ ਤੇ ਦੋ ਦੇ ਟੀਕਾ ਲੱਗਾ ਬਾਈ।
ਠੀਕ ਹੈ, ਠੀਕ ਹੈ, ਇੱਕ ਗੱਬਣ ਆ, ਦੋਵਾਂ ਦੀ ਏਆਈ ਹੋਈ।
ਚਿੱਟੀ ਚਿੱਟੀ ਵੱਛੀ ਦਾ ਆਪਾਂ ਐਂ ਗੱਲ ਆ, ਜੇ ਕੋਈ ਆਪਣਾ ਮਤਲਬ ਸੌਦਾ ਦੋਨੇ ਤਰ੍ਹਾਂ ਦੇ ਕਰਨਾ ਚਾਹੁੰਦਾ ਜੀ, ਜਿਹੜੀ ਲਾਸਟ ਤੋਂ ਪਹਿਲਾਂ ਜੀ, ਤੇ ਆਪਾਂ ਦੋਨੇ ਸੌਦੇ ਕਰ ਲਾਂਗੇ, ਖਾਲੀ ਵਾਲਾ ਵੀ ਤੇ ਗੱਬਣ ਵਾਲਾ ਵੀ।
ਹੂੰ ਹਾਂ ਠੀਕ ਹੈ, ਹਾਂ ਠੀਕ ਹੈ। ਪਹਿਲੇ ਨੰਬਰ ਤੇ ਵੱਛੀ ਖੜੀ ਹੈ ਬਾਈ, ਛੋਟੀ ਉਮਰ ਹੀ ਦਿਸਦੀ ਹੈ ਇਹਦੀ ਤਾਂ।
ਹਾਂ, ਪੰਜ ਛੇ ਮਹੀਨੇ ਦਾ ਬੱਚਾ ਜੀ।
ਠੀਕ ਹੈ, ਖੋਲੀ ਇਹਨੂੰ ਦੋਸਤੋ, ਪੰਜ ਤੋਂ ਛੇ ਮਹੀਨਿਆਂ ਦੀ ਉਮਰ ਵੱਛੀ ਦੀ, ਛੋਟੀ ਜੀ ਵੱਛੀ ਹੈ, ਚਮਕ ਲੋਈ ਚੰਗੀ ਹੈ ਉੱਤੇ, ਪਰ ਛੋਟੀ ਉਮਰ ਦਾ ਬੱਚਾ ਹਜੇ ਪੰਜ ਛੇ ਮਹੀਨੇ ਉਮਰ ਹੈ।
ਹਾਂਜੀ।
ਘੱਟ ਪੈਸੇ ਲਾਉਣੇ ਆ ਤੇ ਇਦਾਂ ਦੇ ਬੱਚੇ ਪਾਲ ਸਕਦੇ ਹੋ। ਬਾਕੀ ਜੇ ਕਿਸੇ ਵੀਰ ਨੇ ਵੱਡੀ ਵੱਛੀ ਲੈਣੀ ਆ ਤੇ ਭਾਅ ਸੈੱਟ ਕਰਨਾ ਤਾਂ ਦੋ ਨਾਲ ਖਰੀਦ ਲਓਗੇ ਤਾਂ ਉਹਦੇ ਨਾਲ ਕੁਛ ਹੋਰ।
ਇੱਕ ਬਈ ਦੋ ਤਿੰਨ ਬੱਚੀਆਂ ਜਿਹਨੇ ਭਾਅ ਜ਼ਿਆਦਾ ਹੀ ਆ, ਆਪਾਂ ਵੀਡੀਓ 'ਚ ਕਹਿੰਦੇ ਆ, ਪਰ ਜੇ ਨਾਲ ਕੋਈ ਬੱਚੀ ਇੱਕ ਅੱਧੀ ਲਾ ਲੂਗਾ ਬੱਚੀ, ਜਿਵੇਂ ਉਹ ਕਾਲੀ ਖੜੀ ਬਈ, ਫਿਰ ਸਾਨੂੰ ਤਾਂ ਵਿੱਚੋਂ ਮਿਲਾ ਵੀ ਦਸ ਇਕੱਠੀਆਂ ਲੈ ਲਈਆਂ ਜੀ।
ਹੂੰ ਹਾਂ ਹਾਂ
ਜਿਵੇਂ ਬਲੈਕ ਬੱਚੀ ਬਚ ਗਈ, ਪਹਿਲਾਂ ਵੀਡੀਓ ਸੀਗੀਆਂ ਉਹ, ਫਿਰ ਭਾਅ ਸੈੱਟ ਹੋ ਜਾਊਗਾ।
ਠੀਕ ਹੈ,
ਜਿਵੇਂ ਹੁਣ ਆਹ ਬੱਚੀ ਹੈ ਇੱਥੇ, ਆਹ ਭਾਈ ਬਾਈ ਨੇ ਮੈਨੂੰ ਪਤਾ ਹਰੇਕ ਨੇ ਫੋਨ ਕਰਨਾ, ਇਹਦਾ ਭਾਅ ਫੇਰ ਰਲਣਾ ਜੀ।
ਹਾਂ ਸਹੀ ਹੈ,
ਇੱਕ ਅੱਧੀ ਬੱਚੀ ਦਾ ਕੱਲੀ ਦਾ ਭਾਅ ਤਾਂ ਮੈਂ ਤੁਹਾਨੂੰ ਹੁਣ ਵੀ ਕਰਨਾ, ਮੈਂ ਪਚਵੰਜਾ ਹਜ਼ਾਰ ਭਾਅ ਕਰਦਾ ਯਾਰ।
ਸਹੀ ਹੈ।
ਹਾਂਜੀ ਹਾਂਜੀ।
ਚੱਲ ਬਈ ਦੋ ਨੰਬਰ ਤੇ ਖੋਲੀ ਫਿਰ। ਸੋ ਦੋ ਨੰਬਰ ਤੇ ਵੱਛੀ ਦੋਸਤੋ ਇੱਕ ਹੋਰ ਦੇਖੋ, ਇਹਦੇ ਨਾਲੋਂ ਥੋੜੀ ਵੱਡੀ ਆ, ਹੈ ਬੱਚਾ ਹੀ ਛੋਟੀ ਉਮਰ ਦਾ ਹੀ। ਤੋਰ ਦੇ ਬਾਈ, ਪਤਲੀ ਚਮੜੀ ਦੀ ਵੱਛੀ ਹੈ, ਪਸਲੀਆਂ ਉਵੇਂ ਦਿਸਦੀਆਂ, ਬਾਕੀ ਕੇਅਰ ਕਰੋਗੇ ਤਾਂ ਚੰਗੀ ਗਰੋਥ ਕਰੂਗੀ। ਇਹ ਰੰਗ ਬਹੁਤ ਛੇਤੀ ਬਦਲਦੀਆਂ ਵੱਛੀਆਂ ਨੂੰ, ਚੰਗੀ ਖੁਰਾਕ ਮਿਲ ਜੇ ਤਾਂ ਬਹੁਤ ਛੇਤੀ ਇਹ ਸੋਹਣੀਆਂ ਵੱਛੀਆਂ ਬਣ ਜਾਂਦੀਆਂ। ਤਿੰਨ ਨੰਬਰ ਤੇ ਇੱਕ ਹੋਰ ਵੱਛੀ ਇਹਨਾਂ ਨਾਲੋਂ ਵੱਡੀ ਉਮਰ ਦੇ ਵਿੱਚ ਹੈ, ਦੰਦ ਇਹਦੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਦੋਸਤੋ, ਖੀਰੀ ਹੈ। ਸੋ ਇਹਦਾ ਵੀ ਤੁਸੀਂ ਢਾਂਚਾ ਦੇਖ ਸਕਦੇ ਹੋ।
ਰੇਟ ਦੋਸਤੋ ਤੁਸੀਂ ਕਾਲ ਕਰਕੇ ਕਨਫਰਮ ਕਰ ਲਿਓ ਕਿਹੜਾ ਨਗ ਕੀ ਭਾਅ ਦੇ ਵਿੱਚ ਹੈ। ਲਗਭਗ ਇਹ ਮੰਨ ਲਓ ਵੀ ਨੱਬੇ ਪਰਸੈਂਟ ਵੱਛੀਆਂ ਉਹ ਵੀਡੀਓ ਦੇ ਉੱਤੇ ਹੀ ਵਿਕਦੀਆਂ। ਇਹ ਗੱਲ ਮੈਂ ਇਸ ਕਰਕੇ ਐਡ ਕੀਤੀ ਹੈ ਵੀ ਕਈ ਵਾਰਾਂ ਕੁਛ ਵੀਰਾਂ ਨੂੰ ਇਹ ਲੱਗਦਾ ਨਾ ਵੀ ਰੇਟ ਫੋਨ ਤੇ ਪਤਾ ਨਹੀਂ ਸੌਦੇ ਹੁੰਦੇ ਜਾਂ ਨਹੀਂ ਹੁੰਦੇ, ਤੋ ਤੁਸੀਂ ਜਿਹੜਾ ਤੁਹਾਨੂੰ ਨਗ ਜੱਚਦਾ ਉਹਦੀ ਤਸੱਲੀ ਕਰ ਸਕਦੇ ਹੋ। ਇਹ ਤੋਂ ਬਾਅਦ ਚ ਚਾਰ ਨੰਬਰ ਦੇ ਉੱਤੇ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ।
ਇਹ ਵੀ ਖੀਰੀ ਆ ਜੀ,
ਠੀਕ ਹੈ, ਦੰਦੋਂ ਖੀਰੀ ਹੈ ਦੋਸਤੋ।
ਇਹ ਫਾਰਮ ਚੋਂ ਲਈਏ ਤੇ ਦੰਦ
ਬਸ ਠੀਕ ਹੈ, ਨਰਮਲ ਦੱਸ ਗਈ। ਓਕੇ, ਇਹ ਬਾਈ ਕਹਿੰਦਾ ਵੀ ਫਾਰਮ ਚੋਂ ਲਈ ਹੈ। ਨਰਮਲ ਇਹ ਪੈਰ ਤੇ ਸੱਟ ਬੈਠੀ।
ਇਹ ਇੱਥੇ ਆ ਮਰਵਾਈ ਆ ਪਈ ਹੈ ਜਿਹੜੀ ਆ,
ਅੱਛਾ, ਬਾਅਦ ਚ ਦਿਖਾਉਣੇ, ਇੱਕ ਵਾਰਾਂ ਤੋਰ ਦਈਏ।
ਜਿਹੜਾ ਤੋੜ ਦੀ ਤੋਰਾ ਦਿਖਾ ਦੇ ਜੀ
ਓਕੇ ਓਕੇ। ਸੋ ਇਹ ਦੋਸਤੋ ਫਾਰਮ ਚੋਂ ਬਾਈ ਕਹਿੰਦਾ ਲਈ ਆ, ਜ਼ਿਆਦਾ ਭੱਜਦੀ ਨੱਸਦੀ ਹੈ,
ਹੌਲੀ ਹੌਲੀ ਪਰੇ
ਉਹ ਉਹਦੇ ਕਰਕੇ ਇਹ ਇਸੇ ਤਰ੍ਹਾਂ ਹੀ ਤੁਹਾਨੂੰ ਤੋਰ ਕੇ ਦਿਖਾਉਣੀ ਹੈ। ਇਹਦੇ ਪਿਛਲੀ ਜਿਹੜੀ ਸੋ ਦੋਸਤੋ ਇਹ ਸੋ ਇਹਦਾ ਢਾਂਚਾ ਤੁਸੀਂ ਦੇਖ ਲਓ, ਜਿਹੜੀ ਮੈਂ ਖੁਰੀ ਦੀ ਗੱਲ ਕੀਤੀ ਸੀ, ਉਹ ਪਿਛਲੇ ਪੈਰਾਂ ਦੇ ਉੱਤੇ ਜਿਹੜੇ ਨਹੁੰ ਜੇ ਹੁੰਦੇ ਆ ਉਹ ਖੁਰੀ ਲਵਾ ਲਈ ਇਹਨੇ ਡਿੱਗ ਕੇ, ਕਿਉਂਕਿ ਇਹ ਤੁਰਦੀ ਨੀ ਗੀ, ਭੱਜਦੀ ਹੈ।
ਨਾ ਨਾ ਬਈ ਸੱਟ ਦਾ ਮਤਲਬ ਨਹੀਂ, ਇੱਥੇ ਲਹਾ ਲਈ ਆ ਵੈਸੇ ਤੋਰਾ ਤੋਰਾ ਤਾਂ ਹੀ ਆਪਾਂ ਤੋਰੀ ਸੀ।
ਸਹੀ, ਬਾਕੀ ਸੈੱਟ ਆ ਸਾਰਾ।
ਠੀਕ ਹੈ ਤੋਰਾ, ਹਾਂਜੀ। ਉਦਾਂ ਠੰਡੀ ਠੰਡੀ ਬਹੁਤ ਆ ਜੀ, ਉਦਾਂ ਨਹੀਂ ਕੁਝ ਕਹਿਣਾ
ਹੂੰ ਠੀਕ, ਕੁਛ ਹੁਣ ਸੱਟ ਕਰਕੇ ਵੀ ਡਰ ਗਈ ਹੁਣ।
ਨਾ ਹੀ ਨਾ, ਉਵੇਂ ਨਹੀਂ ਕੁਝ ਕਹਿਣਾ ਜੀ।
ਠੀਕ ਹੈ, ਬਸ ਠੀਕ ਹੈ ਨਾ। ਸੋ ਵੈਸੇ ਠੀਕ ਹੈ ਦੋਸਤੋ। ਇਹਦੋਂ ਅੱਗੇ ਇੱਕ ਵੱਛੀ ਤੁਸੀਂ ਦੇਖੋ,
ਆ ਲਓ ਜੀ, ਉਦਾਂ ਦੀ ਗੱਲ
ਜਿਹੜੀ ਇਹਦੋਂ ਅੱਗੇ ਤੋਰੀ ਬਈ, ਵੱਛੀ ਦੀਆਂ ਲੱਤਾਂ ਲੁੱਤਾਂ ਦੀ ਬਣਾਵਟ ਦੇਖਿਓ, ਥੱਲੋਂ ਪੱਬੀਆਂ ਦੇਖ ਲਿਆ ਕਰੋ, ਇਸ ਜਿੰਨੀਆਂ ਸਿੱਧੀਆਂ ਰਹਿਣਗੀਆਂ ਉਨਾ ਹੀ ਫਾਇਦਾ ਰਹਿੰਦਾ। ਬਹੁਤ ਸੋਹਣੀ ਵੱਛੀ ਹੈ। ਇਹਦੇ ਨਾਲ ਇੱਕ ਨਗ ਹੋਰ ਲੈ ਲਓਗੇ ਤੇ ਬਾਈ ਕਹਿੰਦਾ ਵੀ ਭਾ ਤੁਹਾਨੂੰ ਉਸ ਹਿਸਾਬ ਤੇ ਲਾ ਦੂੰਗਾ ਵੀ ਤੁਹਾਨੂੰ ਫਾਇਦੇਮੰਦ ਰਹਿ ਜੂਗੀ। ਲਗਰ ਵਾਂਗੂ ਵਧੀ ਵੀ ਵੱਛੀ ਹੈ, ਉਮਰ ਛੋਟੀ ਹੈ ਪਰ ਕੱਦ ਬਹੁਤ ਹੈ, ਲੰਬਾਈ ਬਹੁਤ ਹੈ।
ਖੀਰੀ ਹੈ ਜੀ,
ਦੰਦੋਂ ਖੀਰੀ ਵੈਸੇ ਦਿਸਦੀ ਹੈ ਦੋਸਤੋ, ਖੀਰੀ ਕਨਫਰਮ ਹੈ। ਦੇਖੋ ਬੱਚਾ ਦੋਸਤੋ ਇੱਕ ਐਚ ਐਫ ਨਸਲ।
ਰਿਕਾਰਡ ਸਾਰਾ ਜੀ।
ਠੀਕ ਹੈ, ਡਿਟੇਲ ਬਾਈ ਕਹਿੰਦਾ ਇਹਦੀ ਸਾਰੀ ਮਿਲ ਜੂਗੀ। ਢਾਂਚਾ ਦੇਖੋ ਵੱਛੀ ਦਾ, ਸੋ ਬਹੁਤ ਸੋਹਣੀ ਵੱਛੀ ਹੈ ਵੀ, ਦੇਖੋ ਸਟਰਕਚਰ ਇਹਦਾ। ਬੰਦ ਬਾਈ ਨਰਮਲ ਬਾਈ, ਇਦੋਂ ਅੱਗੇ ਜਿਹੜੀ ਵੱਛੀ
ਇਹਦਾ ਫੋਨ ਆਪਾਂ ਮੁੱਲ ਫੋਨ ਤੇ ਹੀ ਕਰਦੀ ਕਰ ਦਿੱਤਾ ਜੀ, ਉਹ ਚੋਂ ਮਾਨਤਾ ਨਹੀਂ ਹੋਣਾ ਜੀ ਤੇ ਬਹੁਤਾ ਫਰਕ ਪੈਣਾ ਨਹੀਂ।
ਸਹੀ, ਓਕੇ ਠੀਕ ਹੈ,
ਕਿਉਂ ਬਈ ਫੇਰ ਹੀ ਜੇ ਇਕੱਲੀ ਲੈਣੀ ਹੈ ਤੇ ਫੇਰ ਹੀ ਵੀਡੀਓ ਫੋਨ ਲਾਉਣਾ, ਨਹੀਂ ਐਵੇਂ ਫੋਨ ਲਾਉਣ ਦਾ ਫਾਇਦਾ ਕੋਈ ਨਹੀਂ।
ਸਹੀ ਸਹੀ। ਇਹ ਵੱਛੀ ਦੀ ਕੀ ਡਿਟੇਲ ਹੈ?
ਇਹ ਵੀ ਖੀਰੀ ਹੈ ਜੀ,
ਦੰਦੋਂ ਖੀਰੀ ਦੋਸਤੋ, ਇਹਨਾਂ ਦੇ ਦੰਦ ਤੁਹਾਨੂੰ ਦਿਖਾ ਹੀ ਦੇਣੇ ਵੀਡੀਓ ਦੇ ਵਿੱਚ, ਕਨਫਰਮ ਆ। ਦੰਦ ਕਈ ਵਾਰਾਂ ਤੁਹਾਨੂੰ ਇਹ ਲੱਗੇ ਵੀ ਸਾਨੂੰ ਤਾਂ ਦਿਸੇ ਨਹੀਂ, ਤਾਂ ਉਹ ਜੇ ਮੈਂ ਕਨਫਰਮ ਬੋਲਦਾ ਤੇ ਇਹਦਾ ਮਤਲਬ ਮੈਂ ਉਹ ਵੱਛੀ ਦੇਖੀ ਵੀ ਹੈ। ਸੋ ਇਹ ਨਹੀਂ ਹੈ ਵੀ ਤੁਹਾਨੂੰ ਉਹ ਦੰਦਾਂ ਦੇ ਵਿੱਚ ਫਰਕ ਨਿਕਲ ਆਊਗਾ ਜੇ ਤੁਸੀਂ ਮੰਗਾ ਵੀ ਲੈਂਦੇ ਹੋ। ਵੈਸੇ ਮੈਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਕਹਿਣ ਦੀ ਵੀ ਪਸ਼ੂ ਖਰੀਦਣਾ ਆ ਕੇ ਦੇਖੋ, ਆਨਲਾਈਨ ਘੱਟ ਮੰਗਾਓ, ਕੋਲ ਖੜ ਕੇ ਪਸ਼ੂ ਪਾਸ ਕਰਿਆ ਕਰੋ, ਦੇਖਿਆ ਕਰੋ।
ਢਾਂਚਾ ਵੱਛੀ ਦਾ ਫੇਰ ਦੇਖ ਲਓ। ਨਿਰਮਲ ਇੱਕ ਗੇੜਾ ਹੋਰ ਕਢਾ ਦੇ ਬਈ ਮਾੜਾ ਜਿਹਾ, ਸੋ ਹੋਰ ਤੋਰਦੇ ਜਾਂ ਤੇ ਥੋੜਾ ਅੱਗੇ ਨੂੰ ਬਈ।
ਲੈ ਲੈ, ਪਾਣੀ ਵੱਜ ਗਈ ਤਾਂ ਤਿਲਕ ਗਈ
ਅੱਛਾ, ਸੋ ਮੈਟਾਂ ਤੇ ਪਾਣੀ ਵੱਜਿਆ ਹੋਇਆ ਦੱਸੋ, ਉਹਦੇ ਕਰਕੇ ਤਿਲਕਦੀਆਂ। ਕੁਛ ਠੰਡ ਇਹਨਾਂ ਵਾਸਤੇ ਹੈ ਵੀ ਇੱਕ ਚੰਗਾ ਮੌਸਮ ਹੈ। ਬਾਕੀ ਇਹ ਤੰਦਰੁਸਤ ਪਸ਼ੂ ਦੀ ਨਿਸ਼ਾਨੀ ਹੈ ਛਾਲਾਂ ਮਾਰਨਾ, ਭੱਜਣਾ, ਨੱਸਣਾ, ਖਾਸ ਕਰਕੇ ਛੋਟੀ ਉਮਰ ਦੇ ਵਿੱਚ।
ਨਾ ਤਾਂ।
ਲਿਆ ਬਾਈ ਉਧਰ ਹੀ। ਸੋ ਇਹ ਤੰਦਰੁਸਤੀ ਦੀ ਨਿਸ਼ਾਨੀ ਹੈ ਇਹਨਾਂ ਦੀ, ਕਿਉਂਕਿ ਬੱਚੇ ਆ ਛੋਟੀ ਉਮਰ ਦੇ। ਨਿਰਮਲ ਬਾਈ, ਇਦੋਂ ਅੱਗੇ ਜਿਹੜੀ ਵੱਛੀ ਆਪਾਂ ਦਿਖਾਉਣੀ ਹੈ,
ਇਹਨੇ ਦੋ ਦੰਦ ਚੱਕੇ, ਇਹਦੇ ਵੀ ਟੀਕਾ ਲੱਗਾ ਬਾਈ।
ਇਹ ਆਈ ਹੋਈ ਵੀ ਹੈ।
ਹਾਂਜੀ, ਇਹ ਇਹਦੇ ਅੱਜ ਹੋ ਗਏ ਬੱਤੀ, ਤੀਹ ਬੱਤੀ ਦਿਨ ਹੋ ਗਏ।
ਕਿੰਨਾ ਚਿਰ ਹੋ ਗਿਆ ਉਹ ਅੰਦਾਜ਼ਾ? ਠੀਕ ਹੈ। ਸੋ ਸੋ ਦੋ ਦੰਦ ਹੈ। ਠੀਕ ਹੈ ਬਾਈ, ਦੋਂਦੀ ਵੱਛੀ ਹੈ, ਪੱਚੀ ਦਿਨ,
ਦੰਦ ਬਹੁਤ ਆਪਣੇ ਉਹ ਥਣ ਬਹੁਤ ਹੋਈ।
ਸਹੀ ਹੈ, ਪੱਚੀ ਦਿਨ ਮੰਨ ਲਓ ਦੋਸਤੋ ਹੋ ਗਏ ਆ ਏ ਆਈ ਹੋਈ ਨੂੰ। ਠੀਕ ਹੈ ਨਿਰਮਲ, ਆਸ ਵੀ ਇਹ ਕਰ ਸਕਦੇ ਆ ਵੀ ਗੱਭਣ ਨਿਕਲ ਆਊਗੀ।
ਖੈਰ ਬਹੁਤੀਆਂ ਮੱਛੀਆਂ ਹੀ ਆਪਣੇ ਕੋਲ ਜਾ ਕੇ ਗੱਭਣ ਨਿਕਲ, ਸਾਰੇ ਤਾਂ ਆਪਾਂ ਕਹਿ ਨਹੀਂ ਸਕਦੇ, ਇਹਦਾ ਅੱਗੇ ਪਰਮਾਤਮਾ ਨੂੰ ਪਤਾ ਵੀ ਇਹ ਖਾਲੀ ਨਿਕਲਦੀ ਹੈ ਜਾਂ ਗੱਭਣ ਨਿਕਲਦੀ ਹੈ।
ਹੂੰ ਸਹੀ ਹੈ। ਦੋ ਦੰਦ ਹੈ, ਚੈੱਕ ਪਾਸ ਚ ਤਾਂ ਆਉਂਦੀ ਨਹੀਂ, ਪਰ ਖਾਲੀ ਕਰਕੇ ਸੌਦਾ ਕਰ ਲਿਓ।
ਆਪਾਂ ਖਾਲੀ ਕਰਕੇ ਸੌਦਾ ਕਰਾਂਗੇ।
ਪੱਚੀ ਦਿਨਾਂ ਤੋਂ ਉੱਤੇ ਹੋ ਚੱਲੇ ਆ। ਇਹ ਰੁੱਤ ਜਿਹੜੀ ਇਦਾਂ ਦੀ ਆ ਦੋਸਤੋ, ਇਹਦੇ ਚ ਏਆਈ ਹੋਈ ਵੀ ਪਸ਼ੂ ਗੱਭਣ ਹੋ ਜਾਂਦਾ ਹੁੰਦਾ, ਗਾਵਾਂ ਖਾਸ ਕਰਕੇ ਐਚ ਐਫ ਨਸਲ। ਸੋ ਫੇਰ ਢਾਂਚਾ ਦੇਖੋ ਇਸ ਵੱਛੀ ਦਾ ਵੀ, ਪੱਚੀਆਂ ਦਿਨਾਂ ਦੀ ਦੱਸੋ ਇਹ ਗੱਭਣ ਹੈ, ਗੱਭਣ ਹੈ ਜਾਂ ਖਾਲੀ ਨਿਕਲਦੀ ਹੈ ਤੁਹਾਡੀ ਕਿਸਮਤ ਆ, ਪਰ ਏਆਈ ਹੋਈ ਵੀ ਹੈ। ਬੰਦ ਇਹਨਾਂ ਬਾਈ, ਢਾਂਚਾ ਸੋਹਣਾ ਦੱਸੋ।
ਢਾਂਚਾ ਬਹੁਤ ਚੰਗਾ ਜੀ।
ਇਹ ਮੌਸਮ ਇੱਥਾਂ ਦਾ ਹੈ, ਸਾਰੀਆਂ ਭੱਜਦੀਆਂ ਨੱਸਦੀਆਂ ਹੈ।
ਸੱਤ ਨੰਬਰ ਸੀਗੀ ਜਿਹੜੀ ਤੋਰੀ ਆਪਾਂ, ਇਹ ਪ੍ਰੈਗਨੈਂਟ ਹੈ, ਚਾਰ ਤੋਂ ਉੱਪਰ ਹੋ ਗਈ ਜੀ।
ਸਹੀ ਹੈ। ਅੱਠ ਨੰਬਰ ਤੇ ਜਿਹੜੀ ਵੱਛੀ, ਠੀਕ ਹੈ, ਚੈੱਕ ਪਾਸ ਹੈ,
ਹਾਂਜੀ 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 ਹਾਂ, ਚੈੱਕ ਪਾਸੇ ਆਪਣੇ ਵੱਲੋਂ ਜਿਹੜਾ ਕੋਈ ਵੀਰ ਲਿਜਾਊਗਾ ਆਪਦੀ ਇੱਥੇ ਚੈੱਕ ਕਰਵਾ ਲਈ, ਚਾਹੇ ਗੱਡੀ 'ਚ ਉਤਰੀ ਉੱਥੇ ਚੈੱਕ ਕਰਵਾ ਲਈ।
ਠੀਕ ਹੈ, ਉਹ ਕਰਵਾ ਸਕਦਾ। ਠੀਕ ਹੈ, ਓਕੇ। ਉਹ ਖੀਰੀ ਹੈ ਦੋਸਤੋ ਵੱਛੀ, ਇਹ ਚਾਰਾਂ ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ ਹੈ। ਜਾਂ ਤਾਂ ਤੁਸੀਂ ਇੱਥੋਂ ਚੈੱਕ ਕਰਾ ਕੇ ਲੈ ਜਾਓ, ਜਾਂ ਜਦੋਂ ਤੁਹਾਡੇ ਕੋਲ ਘਰੇ ਪਹੁੰਚ ਕੇ ਆਪਦੇ ਡਾਕਟਰ ਵੀਰ ਤੋਂ ਚੈੱਕ ਕਰਾ ਲਿਓ, ਗੱਡੀ ਖੜੀ ਖੜੀ। ਸੋ ਚਾਰਾਂ ਮਹੀਨਿਆਂ ਤੋਂ ਉੱਤੇ ਗੱਭਣ, ਚੈੱਕ ਪਾਸ, ਬਹੁਤ ਸੋਹਣੀ ਵੱਛੀ ਹੈ, ਫੇਸ ਸੋਹਣਾ ਹੈ, ਬਾਕੀ ਸਟਰਕਚਰ ਤੁਰਦੀ ਤੋਂ ਨਿਰਮਲ ਜਾਣ ਦੇ ਇੰਟਰਲੌਕ ਤੱਕ ਬਈ। ਢਾਂਚਾ ਦੇਖ ਲਓ ਦੋਸਤੋ ਇਹਦਾ ਤੁਸੀਂ, ਰੰਗ ਪ੍ਰਿੰਟ ਬਹੁਤ ਸੋਹਣਾ ਇਸ ਵੱਛੀ ਦਾ, ਤੁਸੀਂ ਫੇਸ ਦੇਖ ਸਕਦੇ ਹੋ। ਖੀਰੀ ਵੱਛੀ ਚਾਰਾਂ ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ ਹੈ। ਮੋੜ ਲਾ ਬਈ। ਅੱਠ ਨੰਬਰ ਦੇ ਉੱਤੇ ਗੱਭਣ ਵੱਛੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਨੌ ਨੰਬਰ ਤੇ ਇੱਕ ਹੋਰ ਬਹੁਤ ਸੋਹਣੀ ਵੱਛੀ ਦਿਖਾਊਂਗਾ ਤੁਹਾਨੂੰ। ਨਿਰਮਲ ਬਾਈ, ਜਿਹੜੀ ਨੌ ਨੰਬਰ ਦੇ ਉੱਤੇ ਵੱਛੀ, ਠੀਕ ਹੈ,
ਇਹ ਬੱਚੀ ਵੀ ਖੀਰੀ ਹੈ ਜੀ, ਚਾਰ ਹੀ ਥਣ ਜੀ, ਤੇ ਇਹਦੇ ਅੱਜ ਚਾਲੀ ਦਿਨ ਦੇ ਕਰੀਬ ਹੋ ਗਏ ਟੀਕਾ ਲੱਗੇ ਨੂੰ।
ਠੀਕ ਹੈ, ਇਹਦਾ ਲਗਭਗ ਪੰਜਾਂ ਸੱਤਾਂ ਦਿਨਾਂ ਚ।
ਇਹ ਹਾਂ ਪੰਜਾਂ ਦਿਨਾਂ ਚ ਆਪਣੇ ਦੋਨੇ ਸੌਦੇ ਆਪਾਂ ਕਰ ਲਾਂਗੇ, ਖਾਲੀ ਵਾਲੇ ਤੇ ਗੱਭਣ ਵਾਲੇ।
ਓਕੇ, ਠੀਕ ਹੈ।
ਸੋ ਦੋਸਤੋ ਜੇ ਤੁਸੀਂ ਖਾਲੀ ਮੰਨ ਕੇ ਖਰੀਦਣੀ ਹੈ ਤਾਂ ਵੀ ਮਿਲ ਜੂਗੀ। ਠੀਕ ਹੈ ਬਾਈ, ਓਕੇ। ਦੰਦੋਂ ਕਨਫਰਮ ਖੀਰੀ ਹੈ, ਤੇ ਜੇ ਤੁਸੀਂ ਗੱਭਣ ਚੈੱਕ ਪਾਸ ਕਰਾਉਣੀ ਹੈ ਤਾਂ ਉਦਾਂ ਦਾ ਸੌਦਾ ਵੀ ਹੋ ਜਾਊਗਾ ਵੀ ਇਹ ਪੰਜਾਂ ਸੱਤਾਂ ਦਿਨਾਂ 'ਚ ਹੀ ਚੈੱਕ ਪਾਸ ਹੋ ਜਾਣੀ, ਕਿਉਂਕਿ ਚਾਲੀ ਦਿਨ ਹੋ ਚੱਲੇ ਆ, ਤਾਂ ਇਹ ਆ ਵੀ ਹੁਣ ਹੋਰ ਦਸਾਂ ਦਿਨਾਂ ਵਿੱਚ ਦੀ ਇਹ ਕਨਫਰਮ ਹੋ ਜਾਣੀ ਹੈ, ਇਹਨੂੰ ਤੁਸੀਂ ਚੈੱਕ ਕਰਵਾ ਸਕਦੇ ਹੋ। ਸੋ ਢਾਂਚਾ ਤੁਸੀਂ ਵੱਛੀ ਦਾ ਦੇਖੋ, ਕੱਦ ਕਾਠ ਇਹਦਾ ਵੀ ਬਹੁਤ ਹੈ, ਖੀਰੀ ਹੈ ਦੰਦੋਂ। ਕੱਦ ਕਾਠ ਖੀਰੀ ਦੇ ਹਿਸਾਬ ਤੇ ਦੱਸਿਆ ਜਾਂਦਾ ਕਿਉਂਕਿ ਹਜੇ ਬੱਚਾ ਹੈ, ਇਹਨੇ ਹਜੇ ਜਵਾਨ ਹੋਣਾ ਤਾਂ ਉਦੋਂ ਤੱਕ ਹੋਰ ਵੱਡੇ ਕੱਦ ਕਾਠ ਦੀ ਇਹ ਬਣ ਜਾਣੀ, ਉੱਚੀ ਲੰਬੀ ਹੋ ਜੂਗੀ। ਹੁਣ ਵੀ ਹਾਈਟ ਸੋਹਣੀ ਹੈ। ਸੋ ਚਾਲੀਆਂ ਦਿਨਾਂ ਦੀ ਗੱਭਣ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਸੌਦਾ ਭਾਵੇਂ ਖਾਲੀ ਮੰਨ ਕੇ ਕਰ ਲਿਓ, ਸੌਦਾ ਸਿੱਧਾ ਮਾਲਕ ਨਾਲ ਹੀ ਹੋਊਗਾ। ਨਿਰਮਲ ਬਾਈ, ਜਿਹੜੀ ਬਲੈਕ ਰੰਗ ਦੀ ਵੱਛੀ ਲਾਸਟ, ਠੀਕ ਹੈ, ਦੰਦੋਂ ਖੀਰੀ ਹੈ ਦੋਸਤੋ, ਰੰਗ ਇਹਦਾ ਕਾਲਾ ਜ਼ਰੂਰ ਹੈ, ਦੰਦ ਖੀਰੀ ਕਨਫਰਮ।
ਇਹ ਵੀ ਖੀਰੀ ਆ ਬਾਈ, ਆਪਾਂ ਦੰਦ ਪੱਟ ਦਿੰਦੇ। ਠੰਡੀ ਹੁੰਦੀ ਬਹੁਤ ਹੈ ਉਵੇਂ ਉਵੇਂ ਆਹ ਗੱਲ ਕਈ ਵਾਰੀ ਹੁੰਦਾ ਨਾ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹੂਗਾ ਦੱਸਾਂਗੇ?
ਇਹ ਰੇਟ ਬਾਈ ਉਹ ਪੱਚੀ ਕਰਾ ਲਓ ਤੇ ਬਾਈ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜੇ ਉਹ ਅੱਛੀਆਂ ਲੈਣੀਆਂ।
ਠੀਕ ਹੈ।
ਹਾਂਜੀ ਹਾਂਜੀ, ਜੇ ਸੌਦਾ ਅਲੱਗ ਹੁੰਦਾ ਫਿਰ ਰੇਟ ਵੱਖਰਾ ਹੋ ਜਾਂਦਾ।
ਸੋ ਦੋਸਤੋ ਜੇ ਕੱਲੀ ਖਰੀਦਣਾ, ਹਾਂ ਠੀਕ ਹੈ, ਤੋਰੀ ਬਾਈ। ਸੋ ਜੇ ਤੁਸੀਂ ਇਹਦੇ ਨਾਲ ਇੱਕ ਨਗ ਹੋਰ ਖਰੀਦਦੇ ਹੋ ਤਾਂ ਇਹਦੇ ਚੋਂ ਹੋਰ ਮਾਨਤਾਨ ਹੋ ਜਾਊਗਾ। ਜੇ ਕੱਲੀ ਲੈਣੀ ਹੈ ਤਾਂ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਵੱਛੀ। ਕੱਦ ਕਾਠ ਵਾਲੀ ਹੈ, ਗੱਭਣ ਹੋਣ ਵਾਲੀ ਹੈ, ਸਿਰਫ ਰੰਗ ਕਾਲਾ ਹੈ। ਜਿਹਨੂੰ ਕਾਲੇ ਰੰਗ ਤੋਂ ਕੋਈ ਚੱਕਰ ਨਹੀਂਗਾ ਤਾਂ ਤੁਸੀਂ ਸੋਚ ਸਕਦੇ ਹੋ ਤੁਹਾਨੂੰ ਕਿੱਦਾਂ ਰਹੂਗੀ ਇਹ। ਕੱਦ ਕਾਠ ਚੰਗੇ ਦੀ ਹੈ, ਵੇਖੋ ਢਾਂਚਾ ਇਹਦਾ। ਬਾਕੀ ਥੋੜਾ ਕ੍ਰੋਸ ਅੰਗ ਇਸ ਵੱਛੀ ਨੂੰ ਮੰਨ ਸਕਦੇ ਹੋ ਤੁਸੀਂ। ਖੀਰੀ ਵੱਛੀ ਚੰਗੇ ਕੱਦ ਕਾਠ ਦੀ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਸੀਗੇ ਬਾਈ ਦੇ ਕੋਲ, ਜਿਹੜੇ ਤੁਹਾਨੂੰ ਦਿਖਾਤੇ ਆ। ਸੋ ਤੁਸੀਂ ਤਸੱਲੀ ਕਰਿਓ, ਜਿਹੜਾ ਨਗ ਖਰੀਦਣਾ ਚਾਹੁੰਦੇ ਹੋ ਆ ਕੇ ਦੇਖਣਾ ਹੱਕ ਹੈ ਤਾਂ ਜਰੂਰ ਦੇਖਿਓ। ਧੰਨਵਾਦ। ਸਵਾ।